ਮੈਂ ਬੁਰੀ ਕਰੂੰਗੀ, ਸਾਡੇ ਘਰੇ ਵੋਟ ਲੈਣ ਨਾ ਆਉਣ ਬਸ। ਉਹਦੇ ਵਾਸਤੇ ਵੋਟ ਹੈ ਨਹੀਂ ਗੀ ਇੱਥੇ, ਸਾਡੇ ਘਰੇ ਜਮਾ ਨਾ ਆਵੇ, ਭੁੱਲ ਕੇ ਨਾ ਆਵੇ, ਸਾਡੇ ਘਰੇ ਹੈ ਨਹੀਂ ਵੋਟ ਉਹਦੇ ਵਾਸਤੇ।
Dimpy Dhillon ਸਾਡੇ ਪਿੰਡ ਦੇ ਵਿੱਚ ਐਂਟਰ ਨਾ ਹੋਵੇ। ਡਿੰਪੀ ਸਾਹਿਬ ਮੁਰਦਾਬਾਦ।
ਸਾਡੇ ਨਾਲ ਗਰਦਾਰੀ ਕਰਤੀ। ਐਸੀ ਭਰਾ ਸਾਡੇ ਜਿੱਤਦੇ ਸੀਗੇ, ਉਹਨਾਂ ਨੇ ਰਾਤੇ ਰਾਤ ਸਾਨੂੰ ਨਹੀਂ ਪਤਾ ਪੈਸਾ ਸੁੱਟਿਆ ਕਿ ਕੀ ਕੀਤਾ ਤੇ ਕੀ ਨਹੀਂ ਕੀਤਾ, ਧੱਕਾ ਹੋਇਆ, ਸਾਨੂੰ ਨਹੀਂ ਮਨਜ਼ੂਰ ਹੈ।
ਸਾਹਮਣੇ ਮੈਦਾਨ 'ਚ ਉਤਰਨਾ, ਵੋਟਾਂ ਦਾ ਇਲੈਕਸ਼ਨ ਲੜਾਂਗੇ, ਸਾਹਮਣੇ ਮੈਦਾਨ 'ਚ ਉਤਰਨਾ।
ਉਹਨਾਂ ਨੇ ਕਹਿੰਦਾ ਤੂੰ ਤੂੰ ਘੜੀਸਾਂਗੇ ਅਸੀਂ, ਕੁੱਟਾਂਗੇ ਵੀ ਜੇ ਤੂੰ ਨਾ ਬੈਠਾ ਤਾਂ। ਕਹਿੰਦਾ ਟੇਕ ਕੇ ਬਹਿ ਜਾ ਮੈਨੂੰ ਆਂਦਾ।
ਧੱਕਾ ਕੀਤਾ ਜੀ ਡਿੰਪੀ ਸਾਹਿਬ ਨੇ ਕੀਤਾ, ਸਾਡੇ ਪਿੰਡ ਦੇ ਜਿਹੜੇ ਉਹਦੇ ਕੈਂਡੀਡੇਟ ਉਹਨਾਂ ਨੇ ਕਰਾਇਆ ਵੀ ਜੇ ਅਸੀਂ ਜਿੱਤਦੇ ਸੀ, ਇਲੈਕਸ਼ਨ ਹੋਵੇ ਜੀ, ਭਾਵੇਂ ਉਹ ਜਿੱਤਣ ਭਾਵੇਂ ਅਸੀਂ ਜਿੱਤ ਗਏ।
ਇਸ ਚੀਜ਼ ਦਾ ਕੋਈ ਡਰ ਨਹੀਂ ਵੀ?
ਅਸੀਂ ਕੋਈ ਡਰ ਨਹੀਂ ਜੀ, ਅਸੀਂ ਅੱਜ ਵੀ ਕਹਿੰਦੇ ਆ।
ਮੈਂ 95 ਤੋਂ ਖੜਾ ਸਾ ਬਾਈ ਜੀ Dimpy Dhillon ਨਾਲ, ਪਰ ਮੈਂ ਅੱਜ ਇਹਨਾਂ ਸੱਜਣਾ ਦੇ ਨਾਲ ਹੱਕ 'ਚ ਹਾਂ, ਪਰ ਮੇਰੇ ਖੁਦ ਆਪਦੀ ਨਹੁੰ ਦੇ ਕਾਗਜ਼ ਭਰੇ, ਨਿਸ਼ਾਨ ਨਹੀਂ ਦਿੱਤਾ ਗਿਆ। ਕਿਉਂ ਨਹੀਂ ਦਿੱਤਾ?
95 ਤੋਂ Dimpy Dhillon ਨਾਲ ਸੀ।
ਤੇ ਪਰ ਮੈਂ ਨਾ ਵੀ ਅੱਜ ਮੁਰਦਾਬਾਦ ਆ Dimpy Dhillon.
ਇਲੈਕਸ਼ਨ ਹੋਣੇ ਚਾਹੀਦੇ ਆ।
ਬਣਾਈ ਲੋਕਾਂ ਨੇ ਆਮ ਸੀ, ਪਰ ਵਿੱਚ ਗੁੰਡਾ ਫੇਰ ਵਾੜਿਆ ਗਿਆ ਜੀ।
ਆਮ ਨਹੀਂ ਪਾਰਟੀ, ਇਹ ਖਾਸ ਪਾਰਟੀ ਹੈ।
ਵੋਟਾਂ ਮੰਗਣੋਗੇ ਤੁਹਾਡੇ ਪਿੰਡ?
ਬਸ ਫਿਰ ਉਹ ਜਿਹਾ ਜਵਾਬ ਦੇ ਦਿਆਂਗੇ ਜੀ।
ਡਿੰਪੀ ਨਾ ਅੱਜ ਵੋਟ ਪਏ, ਨਾ ਪਿੰਡ 'ਚ ਵੜ ਸਕੇ ਜੀ ਉਹ। ਅਸੀਂ ਜਮਾਂ ਵੋਟ ਨਹੀਂ ਪਾਉਣੀ, ਨਾ ਸਾਡੇ ਪਿੰਡ ਜਾ ਕੇ ਵੜੇ, ਨਾ ਵੋਟ ਪਾਉਣੀ ਹੈ ਜੀ ਅਸੀਂ।
ਪੁਰਾਣੇ ਆਪ ਵਾਲੇ ਸਾਰਿਆਂ ਨੂੰ ਪਛਾੜ ਕੇ ਅੱਜ ਉਹੀ ਅਕਾਲੀ ਦਲ ਦਾ ਮੇਨ ਕੈਂਡੀਡੇਟ ਲਿਆ ਕੇ ਇਹਨਾਂ ਨੇ ਸਰਪੰਚ ਚੁਣ ਲਿਆ। ਇਹਨਾਂ ਨੇ ਅਕਾਲੀ ਦਲ ਦਾ ਹੀ ਸਰਪੰਚ ਚੁਣਿਆ, ਆਪ ਦੇ ਪੁਰਾਣੇ ਤਾਂ ਪਿੱਛੇ ਹੀ ਕਰਤੇ ਸਾਰੇ ਜੀ।
ਜਿਹੜੇ ਪਹਿਲਾਂ ਤੋਂ ਆਪ ਨਾਲ।
ਹਾਂ, ਇਨਕਲਾਬ ਤਾਂ ਇਹਨਾਂ ਨੇ ਚੂਰ ਚੂਰ ਹੀ ਕਰਤਾ ਜਮਾਂ ਜੀ।
ਮੈਂ ਅੱਜ ਵੀ ਇਹ ਗੱਲ ਦਾ ਦਾਅਵਾ ਕਰਦਾ, ਜੇ ਉਹ ਬੰਦਾ ਸਾਡੇ ਬਰਾਬਰ ਅੱਜ ਵੀ ਉੱਠੇ ਨਾ, 10 ਵੋਟਾਂ ਬੰਦੇ ਨੂੰ ਨਹੀਂ ਪੈਣੀਆਂ, 10 ਵੋਟਾਂ। ਇੱਕ ਬੰਦਾ ਸਿਰਫ ਪਿੰਡ ਦੇ ਵਿੱਚ ਇੱਕ ਬੰਦਾ ਆਪਣਾ ਕੁਲਦੀਪ ਜਿਹੜਾ ਭਾਊ ਆ, ਡਿਫਾਲਟਰ ਬੰਦਾ ਜੀ, ਸਾਰੇ ਪਿੰਡ ਨੂੰ ਖਰਾਬ ਕਰੀ ਜਾਂਦਾ।
ਮੇਰੇ ਐਂਟੀ ਗੁਰਜੰਟ ਸਿੰਘ ਦੇ ਕਾਗਜ਼ ਰੱਦ ਹੋ ਗਏ, ਕੈਂਸਲ ਹੋ ਗਏ ਸੀਗੇ। ਰਾਤੋਂ ਰਾਤ ਇਹਨਾਂ ਨੇ ਉਹਨੂੰ ਯੋਗ ਕਰ ਲਿਆ ਜੀ। ਪਹਿਲੀ ਲਿਸਟ ਤੇ ਉਹ ਅਯੋਗ ਆਇਆ ਸੀਗਾ, ਦੂਸਰੇ ਦਿਨ ਜਿਹੜੀ ਲਿਸਟ ਲਾਈ ਉਹ ਚ ਉਹਨੂੰ ਯੋਗ ਸਾਰੇ ਮੈਂਬਰ ਸਰਪੰਚ ਨੇ ਰਾਤੋਂ ਰਾਤ ਬਣਾ
ਰਾਤ ਨੂੰ 12-12 ਵਜੇ ਤੱਕ ਡਿੰਪੀ ਦੀ ਕੋਠੀਆਂ ਦੇ ਵਿੱਚ ਇਹ ਬਹਿੰਦੇ ਰਹੇ ਆ ਸਾਰੇ ਜਾਣੇ।
ਪੰਚਾਇਤ ਜੀ ਸਾਨੂੰ ਮਨਜ਼ੂਰ ਨਹੀਂ ਗੀ ਉਹ। ਅਸੀਂ ਤਾਂ ਆਪ ਜੀ ਆਪਦੀ ਵੋਟਾਂ ਨਾਲ ਜਿੱਤਾਂਗੇ, ਰੜੇ ਮੈਦਾਨ 'ਚ ਜਿੱਤਾਂਗੇ, ਭਾਵੇਂ ਕੋਈ ਹਾਰੇ ਕੋਈ ਜਿੱਤੇ।
ਜਾਂ ਤਾਂ ਸਿੱਧੇ ਹੋ ਕੇ ਮੁਕਾਬਲਾ ਕਰਦੇ, ਅਸੀਂ ਭਲਾ ਜਿੱਤ ਹਾਰ ਤਾਂ ਬਣੀ ਹੈ, ਜੇ ਸਾਡੇ ਅਸੀਂ ਜਿੱਤ ਜਾਂਦੇ ਜਾਂ ਹਾਰ ਜਾਂਦੇ। ਉਹਨਾਂ ਨੂੰ ਡਰ ਸੀ ਵੀ ਅਸੀਂ ਹਾਰਾਂਗੇ, ਤਾਂ ਕਰਕੇ ਉਹਨਾਂ ਨੇ ਆਪ ਮਹਾਰੇ ਪੰਚਾਇਤ ਬਣਾਈ ਆ।
ਕਿਸੇ ਦੀ ਸਹਿਮਤੀ ਲਈ ਹੋਵੇ, ਕਿਸੇ ਦੀ ਸਹਿਮਤੀ?
ਮੈਂ ਖੁਦ ਸੀਗਾ ਕੈਂਡੀਡੇਟ, ਕਿਸੇ ਦੀ ਸਹਿਮਤੀ ਨਹੀਂ ਸਰ ਜੀ। ਆ ਤੁਸੀਂ ਆਮ ਕਹਿਣੇ ਸਰਕਾਰ ਆ, ਸਰਕਾਰ ਆਮ, ਇਹਨਾਂ ਨੇ ਰਾਤੋਂ ਰਾਤ ਕੀਤਾ ਜੀ। ਲਿਸਟਾਂ ਲੱਗਦੀਆਂ ਅਗਲੇ ਪਾਸੇ ਸੀ, ਰਾਤੋਂ ਰਾਤ ਲਾਈਆਂ ਵੀ ਪਿਛਲੇ ਪਾਸੇ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਭਰ ਦੇ ਵਿੱਚ ਪੰਚਾਇਤੀ ਚੋਣਾਂ, ਪਰ ਪੰਚਾਇਤੀ ਚੋਣਾਂ ਦੇ ਦੌਰਾਨ ਸਵਾਲ ਸੱਤਾ ਧਿਰ ਦੇ ਉੱਪਰ ਖੜੇ ਹੁੰਦੇ ਨੇ। ਕਿਤੇ ਕਾਗਜ਼ ਪਾੜੇ ਜਾਂਦੇ ਨੇ, ਕਿਤੇ ਨਾਮਜ਼ਦਗੀਆਂ ਰੱਦ ਕੀਤੀਆਂ ਜਾਂਦੀਆਂ ਨੇ ਤੇ ਕਿਤੇ ਸਰਬਸੰਮਤੀ ਆਪ ਮੁਹਾਰੇ ਬਣ ਜਾਂਦੀ ਹੈ ਤੇ ਕਿਤੇ ਸਵਾਲ ਜਿਹੜੇ ਹੈਗੇ ਨੇ ਮੌਕੇ ਦੇ ਵਿਧਾਇਕਾਂ ਦੇ ਉੱਪਰ ਲੱਗਦੇ ਨੇ, ਜੇਬਾਂ ਗਰਮ ਕਰਨ ਤੱਕ ਦੇ ਇਲਜ਼ਾਮ ਜਿਹੜੇ ਆ ਉਹ ਲੱਗਦੇ ਨੇ।
ਅੱਜ ਅਸੀਂ ਜਿਸ ਪਿੰਡ ਦੇ ਵਿੱਚ ਖੜੇ ਆ, ਸੇਮ ਮਾਹੌਲ ਸੇਮ ਹਾਲ ਇਸ ਪਿੰਡ ਦਾ ਆ। ਪਿੰਡ ਵਾਸੀ ਜਿਹੜੇ ਆ ਉਹ ਇਕੱਤਰ ਹੋਏ ਨੇ, ਕਹਿੰਦੇ ਨੇ ਕਿ Dimpy Dhillon ਹੋਰਾਂ ਦੇ ਵੱਲੋਂ ਜਿਹੜਾ ਆ ਉਹ ਧੱਕੇਸ਼ਾਹੀ ਸਾਡੇ ਨਾਲ ਕੀਤੀ ਗਈ ਆ। ਕਿਸ ਤਰ੍ਹਾਂ ਦੀ ਧੱਕੇਸ਼ਾਹੀ ਆ, ਪੂਰੇ ਪਿੰਡ ਵਾਸੀ ਨੇ, ਗੱਲਬਾਤ ਇਹਨਾਂ ਦੇ ਨਾਲ ਕਰਾਂਗੇ। ਬਾਈ ਜੀ, ਕਿਸ ਤਰ੍ਹਾਂ ਦਾ ਹੈ? ਪਹਿਲਾਂ ਸਭ ਜਾਣੂ ਜ਼ਰੂਰ ਕਰਵਾ ਦਿਓ ਪੂਰੀ ਗੱਲਬਾਤ ਤੋਂ ਜਿਹਦੇ ਲਈ ਅੱਜ ਆਪਾਂ ਇਕੱਠੇ ਹੋਏ ਆ।
ਇਹ ਪਹਿਲਾਂ ਜੀ ਸਾਡੇ ਪਿੰਡ ਦੇ ਕਾਗਜ਼ ਸੀਗੇ, ਲਿਸਟਾਂ ਲੱਗ ਗਈਆਂ ਸੀ। ਆ ਮੇਰੇ ਕੋਲੇ ਲਿਸਟਾਂ ਵੀ ਆ ਸਾਰੀਆਂ, ਇਹ ਲਿਸਟਾਂ ਲੱਗ ਗਈਆਂ ਸੀ, ਯੋਗ ਕਰਾਰ ਦਿੱਤੇ ਗਏ ਸੀ।
ਜੀ।
ਕੱਲ ਇਹਨਾਂ ਨੇ ਸਾਨੂੰ ਉਹ ਦੇਣੇ ਸੀ ਚੋਣ ਨਿਸ਼ਾਨ। ਉਹ ਚੋਣ ਨਿਸ਼ਾਨ ਦੇਣ ਤੋਂ ਬਾਅਦ ਰਾਤ ਨੂੰ 12 ਵਜੇ ਲਿਸਟ ਲਾ ਕੇ ਸਾਰੇ ਅਯੋਗ ਕਰਾਰ ਦੇ ਕੇ ਤੇ ਪੰਚਾਇਤ Dimpy Dhillon ਜਾਂ ਆਪ ਸਰਕਾਰ ਆਪਦੀ ਇਹ ਆਪਦੇ ਜਿਹੜੇ ਚੁਣੇ ਹੋਏ ਬੰਦੇ ਸੀ ਉਹਨਾਂ ਨੂੰ ਬਣਾ ਲੈਂਦੇ ਆ। ਉਹਨਾਂ ਵਿੱਚ ਇੱਕ ਸਾਰਿਆਂ ਨਾਲੋਂ ਵੱਡੀ ਹੈ, ਇਹ ਗੁਰਜੰਟ ਸਿੰਘ ਦੇ ਕਾਗਜ਼ ਅਯੋਗ ਕਰਾਰ ਦਿੱਤੇ ਹੋਏ ਸੀਗੇ ਜੀ।
ਠੀਕ ਹੈ।
ਇਹ ਸਾਡੇ ਕੋਲੇ ਸਬੂਤ ਆ ਜੀ।
ਹਾਂ,
ਤੇ ਅੱਜ ਉਹ ਇੱਥੇ ਮੈਂਬਰ ਬਣੇ ਹੋਏ ਆ। ਫਿਰ ਉਹਨਾਂ ਨੂੰ ਦੁਬਾਰਾ ਇਹਨਾਂ ਨੇ ਉਸ ਤੋਂ ਬਾਅਦ ਇਹ ਪਹਿਲੀ ਲਿਸਟ ਲੱਗੀ ਆ, ਅਗਲੀ ਲਿਸਟ ਲੱਗਦੀ ਆ ਅਗਲੇ ਦਿਨ, ਉਹ 'ਚ ਗੁਰਜੰਟ ਸਿੰਘ ਯੋਗ ਕਰਾਰ ਦਿੱਤੇ ਜਾਂਦੇ ਆ। ਫਿਰ ਇਹੀ ਗੁਰਜੰਟ ਸਿੰਘ ਨੂੰ ਲਿਆ ਕੇ ਇੱਥੇ ਮੈਂਬਰ ਬਣਾ ਦਿੱਤਾ ਜਾਂਦਾ, ਜਿਹੜਾ ਅਲਾਟ ਕੀਤੇ ਕੋਈ ਇਹ ਲਿਸਟ ਜਿਹੜੀ ਰਾਤ ਇਹਨਾਂ ਨੇ ਲਾਈ ਆ ਉਹ 'ਚ ਦਿੱਤੇ। ਉਸ ਤੋਂ ਪਹਿਲਾਂ ਐਤਕੀ ਸਾਡੇ ਪਿੰਡ ਦੀ ਐਸੀ ਸਰਪੰਚੀ ਆਉਣੀ ਸੀਗੀ ਜੀ, ਤੇ ਸਰਕਾਰ ਨੇ ਪੂਰਾ ਜ਼ੋਰ Dimpy Dhillon ਜ਼ੋਰ ਲਾ ਕੇ ਇਹ ਗੱਲ ਆਖੀ ਬਈ ਆਪਾਂ ਇਹਨਾਂ ਨੂੰ ਜਰਨਾ ਕਰਾਈਏ, ਜਾਂ ਇੱਥੋਂ ਦੇ ਜਿਹੜੇ ਵਰਕਰ ਸੀਗੇ ਆਪ ਦੇ, ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਵੀ ਇਹਨਾਂ ਦਾ ਹੱਕ ਖੋਹ ਕੇ ਵੀ ਅਸੀਂ ਆਪ ਖੁਦ ਬਣੀਏ। ਪਰ ਉਹਦੇ ਵਿੱਚ ਸਾਡੇ ਬੰਦੇ ਸੂਝਵਾਨ ਬੰਦਿਆਂ ਨੇ ਅਫਸਰਾਂ ਤੇ ਜ਼ੋਰ ਪਾਇਆ ਤੇ ਇਹਨੂੰ ਨਹੀਂ ਹੋਣ ਦਿੱਤਾ। ਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ ਇਹ ਚਾਲ ਚੱਲੀ ਜੀ, ਜਦੋਂ ਇਹਨਾਂ ਸਾਰਿਆਂ ਦੇ ਕਾਗਜ਼ ਯੋਗ ਹੋ ਗਏ ਸੀ ਕਿ ਪ੍ਰੈਜ਼ਾਈਡਿੰਗ ਅਫਸਰ ਦੇ ਸਾਈਨ ਹੈ ਜੀ, ਤੇ ਕੱਲ੍ਹ ਅਚਨਚੇਤ ਲਿਸਟ ਲੱਗ ਜਾਂਦੀ ਹੈ ਤੇ ਸਰਕਾਰ ਪੰਚਾਇਤ ਬਣ ਜਾਂਦੀ ਹੈ, ਆਮ ਮੁਹਾਰੇ ਪੰਚਾਇਤ ਬਣ ਗਈ ਜੀ।
ਪੰਚਾਇਤ ਆਪ ਮੁਹਾਰੇ ਬਣ ਗਈ। ਹੂੰ
ਇਹ ਸਾਰਾ ਇੱਥੇ ਸਾਰੇ ਕੈਂਡੀਡੇਟ ਖੜੇ ਜਿਨ੍ਹਾਂ ਦੇ ਕਾਗਜ਼ ਕੈਂਸਲ ਹੋਏ ਖੜੇ ਆ ਜੀ।
ਕੋਈ ਕਾਗਜ਼ ਕੈਂਸਲ ਨਹੀਂ ਹੋਏ ਜੀ ਕਿਸੇ ਦੇ, ਸਿੱਧੀ ਡਾਇਰੈਕਟ ਪੰਚਾਇਤ ਬਣਾਤੀ।
ਹੂੰ
ਜੇ ਤਾਂ ਸਾਡੇ ਕੈਂਡੀਡੇਟ ਸੀਗੇ ਜਿਹੜੇ ਉਹ ਯੋਗ ਹੋਏ ਹੁੰਦੇ ਤਾਂ ਅਸੀਂ ਮੰਨਦੇ ਵੀ ਉਹਨਾਂ 'ਚ ਕੋਈ ਕਮੀ ਆ, ਤੇ ਜਦੋਂ ਸਾਡੇ ਕੈਂਡੀਡੇਟ ਹੀ ਯੋਗ ਨਹੀਂ ਹੋਏ ਤਾਂ ਡਾਇਰੈਕਟ ਪੰਚਾਇਤ ਬਣਾ ਕੇ ਸਾਡੇ ਉੱਤੇ ਥੋਪਤੀ ਹੈ ਜੀ।
ਡਾਇਰੈਕਟ। ਹੂੰ ਹੂੰ
ਬਾਕੀ ਆ ਐਸਸੀ ਭਰਾ ਖੜੇ ਆ ਸਾਰੇ, ਇਹਨਾਂ ਨੂੰ ਪੁੱਛੋ।
ਹੋਇਆ ਜੀ ਧੱਕਾ ਹੋਇਆ ਜੀ?
ਹਾਂਜੀ, ਧੱਕਾ ਹੋਇਆ।
ਕਿਸ ਤਰ੍ਹਾਂ ਧੱਕਾ?
ਧੱਕਾ ਸਾਰੇ ਸਾਡੇ ਫਾਰਮ ਪਾਸ ਹੋਏ ਸੀਗੇ, ਬਾਅਦ ਚ ਸਾਨੂੰ ਵੋਟਾਂ 'ਚ ਲੜਨ ਦਾ ਮੌਕਾ ਨਹੀਂ ਦਿੱਤਾ ਗਿਆ। ਸਾਡੇ ਐਤਕੀ ਪਹਿਲੀ ਵਾਰੀ ਸਾਨੂੰ ਵੋਟਾਂ 'ਚ ਖੜਨ ਦਾ ਮੌਕਾ ਮਿਲਿਆ ਸੀਗਾ ਤੇ ਉਹਨਾਂ ਨੇ ਇਹ ਵੀ ਸਾਡੇ ਤੋਂ ਮੌਕਾ ਖੋਹ ਲਿਆ।
ਹਾਂ,
ਆਪ ਮਹਾਰੇ ਉਹਨਾਂ ਨੇ ਪੰਚਾਇਤ ਬਣਾ ਲਈ ਆ, ਸਾਨੂੰ ਨਾ ਕਿਸੇ ਨੂੰ ਪੁੱਛ ਦੱਸਿਆ, ਸਾਨੂੰ ਕੋਈ ਪੁੱਛ ਦੱਸ ਨਹੀਂ ਕੀਤੀ ਉਹਨਾਂ ਨੇ ਕਿਸੇ ਵੀ ਤਰ੍ਹਾਂ ਦੀ, ਨਾ ਸਾਰੇ ਪਿੰਡ 'ਚ ਕਿਸੇ ਨਾਲ ਸਲਾਹ ਕੀਤੀ, ਆਪੇ ਹੀ ਪੰਚਾਇਤ ਉਹਨਾਂ ਨੇ ਆਪਦੀ ਬਣਾ ਲਈ ਆ।
ਹਾਂਜੀ, ਹਾਂ। ਪਰ ਇਹ ਕਹਿੰਦੇ ਨੇ ਕਿ ਆਮ ਲੋਕਾਂ ਦੀ ਸਰਕਾਰ ਆ, ਧੱਕਾ ਨਹੀਂ ਹੁੰਦਾ ਸਾਡੇ 'ਚ, ਤਾਂ ਇਹ ਕਹਿੰਦੇ ਨੇ।
ਨਹੀਂ ਸਰ ਜੀ, ਹੁਣ ਤੁਸੀਂ ਦੇਖੀ ਜਾਂਦੇ ਸ਼ਰੇਆਮ ਧੱਕਾ ਹੋਈ ਜਾਂਦਾ ਸਾਡੇ ਨਾਲ।
ਹਾਂ, ਕੀਤਾ ਕਿਹਨਾਂ ਵੱਲੋਂ ਜੀ?
ਹਾਂਜੀ।
ਕਿਹਨੇ ਧੱਕਾ ਕੀਤਾ? ਕਿਹਨੇ ਧੱਕਾ ਕੀਤਾ ਜੀ? ਕਿਹਨਾਂ ਵੱਲੋਂ ਕੀਤਾ ਗਿਆ ਧੱਕਾ?
ਡਿੰਪੀ ਸਾਹਿਬ ਵੱਲੋਂ ਜੀ।
Dimpy Dhillon ਸ਼ਰੇਆਮ ਕੀਤਾ ਗਿਆ।
ਹਾਂਜੀ, ਸ਼ਰੇਆਮ ਜੀ, ਸ਼ਰੇਆਮ ਧੱਕਾ ਹੋਇਆ ਗਾ।
ਹਾਂ, ਹਾਂਜੀ,
ਹਾਂਜੀ, Dimpy Dhillon ਸ਼ਰੇਆਮ ਆ, ਸ਼ਰੇਆਮ ਆ ਜੀ।
ਸ਼ਰੇਆਮ ਧੱਕਾ।
ਹਾਂਜੀ,
ਐਡਾ ਕੀ ਤੁਹਾਡੇ ਨਾਲ ਕੀ ਵੈਰ ਵਿਰੋਧ ਕਿਉਂ ਕਰਿਆ ਧੱਕਾ?
ਬਸ ਆਹੀ ਵਿਰੋਧ ਆ। Dimpy Dhillon ਨੇ ਹਾਂ ਕੀਤੀ, ਹਾਰ ਪਵਾਇਆ ਉਹਦੇ ਨਹੁਰੇ 'ਚ ਤੇ ਅਸੀਂ ਉਹਦੇ ਤੇ ਵਿਰੋਧ ਆ।
ਹਾਂ, ਹਾਰ ਪਵਾ ਕੇ, ਹਾਰ ਪਵਾ ਕੇ।
ਹਾਂਜੀ, ਆਪਦੇ ਉਹਨਾਂ ਨੇ ਚੁਣ ਲਿਆ ਉਹਨਾਂ ਨੇ। ਅਸੀਂ ਇਹ ਨਹੀਂ, ਅਸੀਂ ਤਾਂ ਚੋਣ ਲੜਨੀ ਆ।
ਅਸੀਂ ਨਹੀਂ ਇਹ ਪੰਚਾਇਤ ਜੀ ਸਾਨੂੰ
ਹਾਂਜੀ,
ਅਸੀਂ ਚੋਣ ਲੜਨੀ।
ਮਨਜ਼ੂਰ ਨਹੀਂ ਗੀ ਉਹ।
ਹਾਂ,
ਅਸੀਂ ਤਾਂ ਆਪ ਜੀ ਆਪਦੀ ਵੋਟਾਂ ਨਾਲ ਜਿੱਤਾਂਗੇ, ਰੜੇ ਮੈਦਾਨ 'ਚ ਜਿੱਤਾਂਗੇ, ਭਾਵੇਂ ਕੋਈ ਹਾਰੇ ਕੋਈ ਜਿੱਤੇ।
ਪਰ ਰਾਤੇ ਰਾਤ ਚ ਕਿਉਂ ਕਰਤਾ? ਡਰ ਸੀ ਕਿਸੇ ਚੀਜ਼ ਦਾ?
ਹਾਂ ਜੀ, ਹਾਂ ਜੀ, ਹਾਂ।
ਇਹ ਨਹੀਂ
ਤੇ ਰਾਤੇ ਰਾਤ ਕਿਉਂ ਕੀਤਾ?
ਸਰ ਜੀ ਡਰ ਸੀ ਸਾਨੂੰ, ਸਾਰੇ ਪਿੰਡ ਦੇ ਨਾਲ ਸੀਗੇ ਸਾਡੇ, ਕਹਿੰਦੇ ਸੀ ਅਸੀਂ ਵੋਟਾਂ ਤੁਹਾਨੂੰ ਪਾਵਾਂਗੇ। ਉਹਨਾਂ ਨੂੰ ਡਰ ਸੀ ਹਾਰਨ ਦਾ, ਜਾਂ ਤਾਂ ਸਿੱਧੇ ਹੋ ਕੇ ਮੁਕਾਬਲਾ ਕਰਦੇ, ਅਸੀਂ ਭਲਾਂ ਦੀ ਜਿੱਤ ਹਾਰ ਤਾਂ ਬਣੀ ਹੈ, ਜਾਂ ਸਾਡੇ ਅਸੀਂ ਜਿੱਤ ਜਾਂਦੇ ਜਾਂ ਹਾਰ ਜਾਂਦੇ। ਉਹਨਾਂ ਨੂੰ ਡਰ ਸੀ ਵੀ ਅਸੀਂ ਹਾਰਾਂਗੇ, ਤਾਂ ਕਰਕੇ ਉਹਨਾਂ ਨੇ ਆਪ ਮਹਾਰੇ ਪੰਚਾਇਤ ਬਣਾਈ ਆ।
ਜੀ ਹਾਂਜੀ
ਹਾਂਜੀ, ਵੀ ਉਹਨਾਂ ਨੂੰ ਖੁਦ ਪਤਾ ਸੀਗਾ ਵੀ ਜਮਾ ਅਸੀਂ ਤਾਂ ਇਹ ਗੱਲ ਸੀ, ਸਾਰੀ ਉਮਰ ਅਸੀਂ ਉਹਨਾਂ ਦੇ ਨਾਲ ਰਹੇ ਸੀ, ਸਾਡੇ ਨਾਲ ਗਰਦਾਰੀ ਕਰਤੀ। ਉਹ ਜਿੱਤਦੇ ਸੀਗੇ ਸਾਡੇ ਐਸੀ ਭਰਾ ਸਾਡੇ ਜਿੱਤਦੇ ਸੀਗੇ, ਉਹਨਾਂ ਨੇ ਰਾਤੇ ਰਾਤ ਸਾਨੂੰ ਨਹੀਂ ਪਤਾ ਪੈਸਾ ਸੁੱਟਿਆ ਕਿ ਕੀ ਕੀਤਾ ਤੇ ਕੀ ਨਹੀਂ ਕੀਤਾ, ਧੱਕਾ ਹੋਇਆ, ਸਾਨੂੰ ਨਹੀਂ ਮਨਜ਼ੂਰ ਇਹ।
ਤੇ ਉਹ ਤਾਂ ਕਹਿੰਦੇ ਵੀ ਆਮ ਲੋਕਾਂ ਦੀ ਗੱਲ ਅਸੀਂ ਬਹੁਤ ਸੁਣਦੇ ਹਾਂ।
ਨਹੀਂ ਸੁਣਦੇ, ਕੱਖ ਨਹੀਂ ਸੁਣੀ ਸਾਨੂੰ ਗੱਲਬਾਤ ਨਹੀਂ ਸੁਣੀ, ਸਾਡੀ ਕੋਈ ਗੱਲਬਾਤ ਨਹੀਂ ਸੁਣੀ।
ਗੱਲ ਕਿਹਦੀ ਸੁਣਦੇ ਸਰ? ਕੋਈ ਗੱਲ ਨਹੀਂ ਸੁਣੀ ਜਾਂਦੀ ਗੀ।
ਸਾਹਮਣੇ ਮੈਦਾਨ 'ਚ ਉਤਰਨ ਜੀ, ਸਾਹਮਣੇ ਮੈਦਾਨ 'ਚ ਉਤਰਨਾ।
ਹਾਂਜੀ ਹਾਂਜੀ ਹਾਂ
ਵੋਟਾਂ ਦਾ ਇਲੈਕਸ਼ਨ ਲੜਾਂਗੇ, ਸਾਹਮਣੇ ਮੈਦਾਨ 'ਚ ਉਤਰਨਾ।
ਹਾਂ, ਹਾਂਜੀ,
ਇਲੈਕਸ਼ਨ ਹੁੰਦਾ ਸੀ,
ਹਾਂ,
ਆ ਗਿਆ ਤੁਹਾਡੇ ਕੋਲ, ਸਾਰੇ ਕੋਲੇ ਆਉਂ ਬਾਈ।
ਇਲੈਕਸ਼ਨ ਹੁੰਦਾ ਸੀ, ਇਲੈਕਸ਼ਨ ਹੁੰਦਾ ਸੀ, ਜਿੱਤਦੇ ਸੀਗੇ।
ਹਾਂਜੀ ਹਾਂ ਹਾਂ।
ਇਹਨਾਂ ਨੂੰ ਡਰ ਸੀ ਸਾਡਾ, ਤਾਂ ਕਰਕੇ ਇਹਨਾਂ ਨੇ ਕਾਗਜ਼ ਰੱਦ ਕੀਤੇ ਆ ਸਾਡੇ, ਰਾਤੋਂ ਰਾਤ ਕੀਤੇ, ਰਾਤ ਨੂੰ ਹਾਰ ਪਵਾਏ ਇਹਨਾਂ ਨੇ ਆਪਦੇ ਨਹੁਰੇ ਸੱਦ ਕੇ।
ਅੱਛਾ, ਕਿਸੇ ਦੀ ਸਹਿਮਤੀ ਤੁਹਾਡੇ ਪਿੰਡ ਦੇ ਵਿੱਚ ਕਿਸੇ ਦੀ ਸਹਿਮਤੀ ਲਈ ਹੋਵੇ, ਕਿਸੇ ਦੀ ਸਹਿਮਤੀ?
ਸਹਿਮਤੀ ਕਿਸੇ
ਮੈਂ ਖੁਦ ਸੀਗਾ ਕੈਂਡੀਡੇਟ, ਕਿਸੇ ਦੀ ਸਹਿਮਤੀ ਨਹੀਂ ਸਰ ਜੀ। ਆ ਤੁਸੀਂ ਆਮ ਕਹਿਣੇ ਸਰਕਾਰ ਆ, ਸਰਕਾਰ ਆਮ ਪਿੰਡ ਦਾ, ਅਸੀਂ ਸਾਰੇ ਪਿੰਡ ਦੇ ਲੈਵਲ ਬੰਦੇ ਖੜੇ ਆ, ਸਾਰੇ ਮਨਜ਼ੂਰ ਸੀ, ਪਰ ਉਹ ਬੰਦਿਆਂ ਨੂੰ ਨਹੀਂ ਬਣਾਉਣ ਚ ਮਨਜ਼ੂਰ ਸੀ।
ਆਮ ਬੰਦਿਆਂ ਦਾ ਧੱਕਾ ਹੁੰਦਾ ਜੀ ਇਹ।
ਇਹਨਾਂ ਨੇ ਰਾਤੋਂ ਰਾਤ ਕੀਤਾ ਜੀ, ਲਿਸਟਾਂ ਲੱਗਦੀਆਂ ਅਗਲੇ ਪਾਸੇ ਸੀ, ਰਾਤੋਂ ਰਾਤ ਲਾਈਆਂ ਵੀ ਪਿਛਲੇ ਪਾਸੇ। ਮੈਂ ਰਾਤ 12 ਵਜੇ 1 ਵਜੇ ਆਇਆ ਜੀ ਉੱਥੋਂ ਗਿੱਦੜਬਾਹਾ ਤੋਂ।
ਕਿਉਂ ਲੱਗਦਾ ਧੱਕਾ ਕਿਉਂ ਕੀਤਾ ਹੋ ਸਕਦਾ?
ਧੱਕਾ ਕੀਤਾ ਜੀ ਡਿੰਪੀ ਸਾਹਿਬ ਨੇ ਕੀਤਾ, ਸਾਡੇ ਪਿੰਡ ਦੇ ਜਿਹੜੇ ਉਹਦੇ ਕੈਂਡੀਡੇਟ ਉਹਨਾਂ ਨੇ ਕਰਾਇਆ ਵੀ ਜੇ ਅਸੀਂ ਜਿੱਤਦੇ ਸੀ। ਇਲੈਕਸ਼ਨ ਹੋਵੇ ਜੀ, ਅਸੀਂ ਐਂ ਕਹਿੰਦੇ ਵੀ ਇਲੈਕਸ਼ਨ ਹੋਵੇ, ਭਾਵੇਂ ਉਹ ਜਿੱਤਣ ਭਾਵੇਂ ਅਸੀਂ ਜਿੱਤ ਗਏ।
ਤੁਹਾਨੂੰ ਇਸ ਚੀਜ਼ ਦਾ ਕੋਈ ਡਰ ਨਹੀਂ ਵੀ ਹੋ ਜਾਊ?
ਅਸੀਂ ਕੋਈ ਡਰ ਨਹੀਂ ਜੀ, ਅਸੀਂ ਅੱਜ ਵੀ ਕਹਿੰਦੇ ਆ, ਪਰ ਬੇਨਤੀ ਕਰਦੇ ਆ, ਅਪੀਲ ਵੀ ਸਾਡੀ ਮਦਦ ਕੀਤੀ ਜਾਵੇ।
ਵੀ ਇਲੈਕਸ਼ਨ ਹੋਣੇ ਚਾਹੀਦੇ ਆ।
ਬਾਈ ਜੀ, ਇੱਕ 'ਚ ਇਹਦੇ 'ਚ ਹੋਰ ਕਾਰਨ ਆ। ਪਹਿਲਾਂ ਸਾਡੇ ਜਿਹੜੇ ਆਪ ਦੇ ਇੰਚਾਰਜ ਆ ਪ੍ਰਿਤਪਾਲ ਸ਼ਰਮਾ ਦੀ ਤੇ ਸੁਖਜਿੰਦਰ ਕੌਣੀ, ਪਹਿਲਾਂ ਤਾਂ ਉਹਨਾਂ ਦੇ ਕਿਸੇ ਕੈਂਡੀਡੇਟ ਨੂੰ ਨਹੀਂ ਉੱਠਣ ਦਿੱਤਾ ਗਿਆ ਡਿੰਪੀ ਢਿੱਲੋਂ ਵੱਲੋਂ।
ਓਕੇ, ਅੱਛਾ, ਆਪਸ 'ਚ ਵੀ ਟਸਲ ਆ
ਹਾਂ, ਆਪਸ ਵਿੱਚ ਟਸਲਾ, ਉਹਨਾਂ ਦੇ ਕੈਂਡੀਡੇਟ ਕਿਸੇ ਨੂੰ ਨਹੀਂ ਉੱਠਣ ਦਿੱਤਾ। ਇੱਥੇ ਸਾਡੇ ਭਰਾ ਖੜੇ ਆ ਜਿਹੜੇ ਪ੍ਰਿਤਪਾਲ ਸ਼ਰਮਾ ਜੀ ਨਾਲ ਰਹਿੰਦੇ ਆ ਜਾਂ ਸੁਖਜਿੰਦਰ ਕੌਣੀ ਦੇ ਮੇਨ ਵਰਕਰ ਆ ਪੁਰਾਣੇ ਆਪ ਵਾਲੇ, ਸਾਰਿਆਂ ਨੂੰ ਪਛਾੜ ਕੇ ਅੱਜ ਉਹੀ ਅਕਾਲੀ ਦਲ ਦਾ ਮੇਨ ਕੈਂਡੀਡੇਟ ਲਿਆ ਕੇ ਇਹਨਾਂ ਨੇ ਸਰਪੰਚ ਚੁਣ ਲਿਆ। ਇਹਨਾਂ ਨੇ ਅਕਾਲੀ ਦਲ ਦਾ ਹੀ ਸਰਪੰਚ ਚੁਣਿਆ, ਆਪ ਦੇ ਪੁਰਾਣੇ ਤਾਂ ਪਿੱਛੇ ਹੀ ਕਰਤੇ ਸਾਰੇ ਜੀ।
ਜਿਹੜੇ ਪਹਿਲਾਂ ਤੋਂ ਆਪ ਨਾਲ ਸੀ ਉਹ।
ਹਾਂ, ਇਨਕਲਾਬ ਤਾਂ ਇਹਨਾਂ ਨੇ ਚੂਰ ਚੂਰ ਹੀ ਕਰਤਾ ਜਮਾਂ ਜੀ। ਇਹ ਕਹਿੰਦੇ ਇਨਕਲਾਬ ਹੈ, ਇਨਸਾਫ ਆਊਗਾ, ਕੋਈ ਇਨਸਾਫ ਦੀ 1% ਦੀ ਗੱਲ ਵੀ ਨਹੀਂ ਜੀ ਇਹਨਾਂ 'ਚ।
ਹਾਂ, ਕਿਸੇ ਵੀ ਨਹੀਂ, ਕਿਤੇ ਵੀ ਡਰ ਇਹ ਚੀਜ਼ ਦਾ ਸੀ ਵੀ ਕਿਤੇ ਜਿਵੇਂ ਆ ਕਹਿੰਦੇ ਨੇ ਕਿ ਹਾਰ ਜਾਓਗੇ, ਡਰ ਇਸ ਚੀਜ਼ ਦਾ ਸੀ ਵੀ ਇਸੇ ਗੱਲ ਦਾ।
ਨਾ ਜੀ। ਹਾਂਜੀ ਹਾਂਜੀ, ਪੂਰਾ ਹੀ ਡਰ ਸੀਗਾ ਜੀ, ਪੂਰਾ ਹੀ ਡਰ ਸੀਗਾ।
ਹਾਂ
ਮੈਂ ਇੱਥੋਂ ਸਾਬਕਾ ਸਰਪੰਚ ਹਾਂ ਜੀ, ਪਹਿਲਾਂ ਸਰਪੰਚ ਰਿਹਾ ਮੈਂ। ਇੱਥੇ ਸਾਰਿਆਂ ਦਾ ਇਹੀ ਸੀਗਾ ਵੀ ਇਹ ਗਰੀਬਾਂ ਨੂੰ ਆਪਾਂ ਮੌਕਾ ਦੇ ਕੇ ਇਲੈਕਸ਼ਨ ਕਰਾਈਏ, ਵੀ ਆਪਾਂ ਇਲੈਕਸ਼ਨ ਹੋਊਗਾ, ਜਿਹੜਾ ਜਿੱਤੂਗਾ ਆਪਾਂ ਸਾਰਾ ਪਿੰਡ ਉਹਨਾਂ ਸਹਿਮਤ ਹੋਊਗਾ, ਬਿਨਾਂ ਲੜਾਈ ਤੋਂ ਸਭ ਕੁਝ ਇੱਥੇ ਸਹਿਮਤੀ ਹੋਈ ਸੀ ਸਾਰੀ ਗੱਲ ਦੀ। ਪਰ ਨਾ ਆਪਦੀ ਆਪ ਰਾਤ ਨੂੰ ਬਣਾ ਕੇ ਸਾਰੇ ਕੈਂਡੀਡੇਟਾਂ ਦੇ ਨਾਮ ਰੱਦ ਕਰਕੇ ਤੇ ਆਪਦਾ ਕੈਂਡੀਡੇਟ ਜਿਤਾ ਕੇ ਤੇ ਆਪਦੀ ਪੰਚਾਇਤ ਬਣਾ ਲਈ ਇਹਨਾਂ ਨੇ।
ਹਾਂਜੀ, ਦੱਸੋ।
ਮੈਂ ਮਨਜੀਤ ਸਿੰਘ ਆ ਜੀ, ਆਮ ਆਦਮੀ ਨੂੰ ਪਹਿਲਾਂ ਤੋਂ ਬਲੌਕ ਕਰਦਾ, ਪਹਿਲਾਂ ਤੋਂ ਸ਼ੁਰੂਆਤ ਹੀ ਮੈਂ ਕੀਤੀ ਸੀ ਆਮ ਆਦਮੀ ਦੀ, ਸਾਰੇ ਭਰਾਵਾਂ ਨੂੰ ਪਤਾ। ਮੈਂ ਪੰਚਾਇਤ ਮੈਂਬਰ ਉੱਠਦਾ ਸੀ, ਸਹਿਮਤੀ ਸਾਰੀ ਬਣ ਗਈ ਸੀ। ਰਾਤੋਂ ਰਾਤ ਕੁਲਦੀਪ ਭਾਊ ਨੇ ਚਾਰ ਬੰਦੇ ਮੇਰੇ ਨਾਲ ਵਿਰੋਧ 'ਚ ਖੜੇ ਕਰਤੇ ਵੀ ਇਹ ਬੰਦਾ ਉੱਠ ਨਾ ਸਕੇ, ਆਮ ਆਦਮੀ ਦਾ ਬੰਦਾ, ਇਹਨੂੰ ਮੌਕਾ ਨਾ ਮਿਲੇ। ਇਸ ਗੱਲ ਦਾ ਮੈਨੂੰ ਪੂਰਾ ਵਿਰੋਧ ਆ ਦਿਲੋਂ। ਆਹ ਗੱਲ ਹੈ ਜੀ। ਸਤਿ ਸ੍ਰੀ ਅਕਾਲ।
ਤਾਂ ਲੱਗਦਾ ਵੀ ਅਕਾਲੀ ਦਲ ਦੀ ਪਹਿਲਾਂ ਜਿਵੇਂ ਕਹਿੰਦੇ ਵੀ ਅਕਾਲੀ ਦਲ ਵਾਲੀ ਦੁਬਾਰੇ ਫਿਰ ਉਹਨਾਂ ਨੇ ਖੜੇ ਕਰਕੇ ਅਕਾਲੀ ਦਲ ਵਾਲੀ ਬਣਾਤੇ।
ਪੁੱਤ ਮੇਰੀ ਗੱਲ ਸੁਣ, ਆਪਾਂ ਕਿਸੇ ਦੇ ਵਿਰੋਧ ਨਹੀਂ ਸੀ ਉੱਠਦੇ, ਆਪਦੇ ਪਿੰਡ ਦੀ ਭਰੱਪੇ ਨਹੀਂ ਉੱਠਦੇ ਸੀ, ਆਪਦੇ ਘਰਾਂ ਦੇ ਆਵੇ ਬਹੂਆਂ ਚ ਛੇ ਸੱਤ ਮੇਰੇ ਨਾਲ ਹੈਗੀਆਂ, ਸਾਰੀਆਂ ਖੜੀਆਂ। ਇਹਨਾਂ ਨੇ ਕਿਸੇ ਨੇ ਮੇਰਾ ਸਾਥ ਨਹੀਂ ਦਿੱਤਾ। ਪਹਿਲਾਂ ਮੇਰੇ ਹੀ ਕੀਤੇ ਇਹਨਾਂ ਨੇ, ਉੱਥੋਂ ਫਾਰਮ ਉਹ ਲੱਦ ਹੋ ਗਏ ਸੀਗੇ। ਹਾਂ, ਮੇਰੇ ਕੀਤੇ ਪਹਿਲਾਂ, ਫੇਰ ਰਾਤ ਇਹਨਾਂ ਦੇ ਸਾਰਿਆਂ ਦੇ ਮੇਰੇ ਭੈਣ ਭਰਾ, ਮੇਰੀ ਭੈਣ ਸੀ ਮੇਰੇ ਮਗਰ ਸੀ, ਸਾਰੇ ਸੀ, ਸਾਰੇ ਮੈਨੂੰ ਪਿੰਡ ਦੀ ਵੋਟ ਪੈਣੀ ਸੀ, ਵਾਧੂ ਪੈਣੀ ਸੀ ਮੈਨੂੰ ਵੋਟ, ਤੇ ਇਹਨਾਂ ਨੇ ਮੇਰਾ ਕੰਮ ਹੀ ਉਹ ਕਰਤਾ, ਬਸ ਕੈਂਸਲ ਕਰਾਤੇ।
ਹਾਂਜੀ,
ਸਾਨੂੰ ਮਨਜ਼ੂਰ ਨਹੀਂ, ਸਾਡੇ ਹੱਥ ਬੰਨ ਕੇ ਬੇਨਤੀ ਹੈ। ਹਾਂ, ਹੱਥ ਬੰਨ ਕੇ ਬੇਨਤੀ ਹੈ ਸਾਡੀ।
ਨਹੀਂ ਮਨਜ਼ੂਰ ਸਾਨੂੰ, ਨਹੀਂ
ਮੰਨਣੀ ਵੀਰ ਜੀ, ਇਹ ਪੰਚਾਇਤ ਨਹੀਂ ਮੰਨਣੀਗੀ। ਅਸੀਂ ਵੋਟਾਂ ਪੈਣ, ਦੁਬਾਰਾ ਇਲੈਕਸ਼ਨ ਹੋਣਾ ਚਾਹੀਦਾ ਸਾਡੇ ਪਿੰਡ ਦੇ ਵਿੱਚ ਦੁਬਾਰਾ।
ਹਾਂਜੀ, ਇਲੈਕਸ਼ਨ ਹੋਣਾ ਚਾਹੀਦਾ ਸਾਡੇ ਪਿੰਡ 'ਚ, ਅਸੀਂ ਇਲੈਕਸ਼ਨ 'ਚ ਜਿੱਤਾਂਗੇ।
ਕਾਰਨ ਕੀ ਲੱਗਦਾ, ਕਾਰਨ ਕੀ ਲੱਗਦਾ ਗਿੱਦੜ? ਹਾਂ,
ਡਿੰਪੀ ਸਾਹਿਬ ਹੋਰੀ ਪਹਿਲਾਂ ਅਕਾਲੀ ਦਲ 'ਚ ਸੀਗੇ, ਹੁਣ ਉਹ ਆਮ ਪਾਰਟੀ 'ਚ ਜਾ ਵੜੇ ਹੈਗੇ। ਹੁਣ ਉਹਨਾਂ ਦੇ ਨਾਲ ਰਲ ਕੇ ਉਹਨਾਂ ਨੇ ਸਾਰੀ ਇਹ ਸਾਡੀ ਜੋ ਵੀ ਵੋਟ ਆ ਗਈ, ਜੋ ਪੰਚਾਇਤ ਬਣਾਈ ਉਹਨਾਂ ਨੇ, ਉਹਨਾਂ ਦੇ ਨਾਲ ਖੜੇ ਹੋ ਕੇ ਚੁਣੀ ਹੈਗੀ। ਪਰ ਸਾਨੂੰ ਉਹ ਮਨਜ਼ੂਰ ਪੰਚਾਇਤ ਹੈ ਨਹੀਂ ਗੀ। ਅਸੀਂ ਵੋਟ ਪਵਾਉਣੀ ਆ, ਜੋ ਉੱਠੇ ਭੈਣ ਭਰਾ ਉਹ ਸਾਰੇ ਵੋਟਾਂ ਦੇ ਇਲੈਕਸ਼ਨ 'ਚ ਲੜਨਗੇ। ਸਾਨੂੰ ਵੋਟ ਪੈਣੀ ਚਾਹੀਦੀ ਪਿੰਡ ਦੇ ਵਿੱਚ।
ਕਾਰਨ ਕੀ ਲੱਗਦਾ ਗਿੱਦੜਬਾਹੇ ਦੀ ਗਾਹਾਂ ਚੋਣ ਵੀ ਹੈ, ਕਿਤੇ ਇਹ ਤਾਂ ਨਹੀਂ ਕਿ ਪਿੰਡ ਦੀਆਂ ਵੋਟਾਂ ਬਟੋਰ ਲਈ, ਕਿਤੇ ਇਹ ਕਾਰਨ ਤਾਂ ਨਹੀਂ ਹੋ ਸਕਦਾ ਵੀ ਜਿਵੇਂ ਡਿੰਪੀ ਢਿੱਲੋਂ ਆਪਣੇ ਤੁਸੀਂ ਕਹਿੰਦੇ ਹੋ ਕਿ ਸਰਪੰਚ ਬਣਾ ਰਹੇ?
ਵੇਖੋ ਜੀ, ਜਿਹੜਾ ਆਉਣ ਵਾਲੀਆਂ ਵੋਟਾਂ ਉਹਨਾਂ ਦੇ ਵਿੱਚ ਜਦੋਂ ਧੱਕੇ ਨਾਲ ਆਪਾਂ ਪੰਚਾਇਤਾਂ ਥੋਪਾਂਗੇ ਕਿਸੇ ਤੇ, ਉਹਦੇ 'ਚ ਨੁਕਸਾਨ ਹੀ ਹੋਊਗਾ ਜੀ ਸਰਕਾਰ ਦਾ। ਤੁਸੀਂ ਆਪ ਵੇਖ ਲਓ, ਕੋਈ ਫਾਇਦਾ ਹੈ ਇਸ ਗੱਲ 'ਚ? ਇਹ ਗਰੀਬ ਲੋਕਾਂ ਨਾਲ ਧੱਕਾ। ਸਾਡੇ ਪਿੰਡ ਦੀ ਐ ਕਿ ਨਰੋਲ ਲਗਭਗ ਪੰਚਾਇਤ ਆ ਜਿਹੜੀ ਐਸਸੀ ਬਣਨੀ ਸੀ, ਲਗਭਗ ਸਾਡੇ ਦੋ ਕੁ ਵਾਰਡ ਹੀ ਜਨਰਲ ਸੀਗੇ, ਬਾਕੀ ਸਾਰੇ ਵਾਰਡ ਐਸਸੀ ਸੀਗੇ ਐਤਕੀ ਜੀ। ਪਹਿਲੀ ਵਾਰੀ ਐਤਕੀ ਐਸਸੀ ਭਰਾਵਾਂ ਨੂੰ ਮੌਕਾ ਮਿਲਿਆ ਸੀਗਾ ਪੂਰੇ ਪ੍ਰੋਪਰਲੀ, ਤੇ ਉਹੀ ਇਹਨਾਂ ਤੋਂ ਖੋਹ ਲਿਆ ਗਿਆ। ਹੁਣ ਵਿਚਾਰੇ ਵਿਰੋਧ ਨਾ ਕਰਨ ਤਾਂ ਇਹ ਕੀ ਕਰਨ ਜੀ?
ਚਾਹੀਦਾ ਵੀਰ ਜੀ ਵਾਪਸ, ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ।
ਅਸੀਂ ਤਾਂ ਇਲੈਕਸ਼ਨ ਲੜਾਂਗੇ।
ਇਹਨਾਂ ਨੇ ਤਾਂ ਹਰ ਵਾਰੀ ਵੋਟਾਂ ਲੈਣੀਆਂ ਹੁੰਦੀਆਂ ਵੀਰ ਜੀ ਆ ਕੇ। ਡਿੰਪੀ ਸਾਹਿਬ ਮੁਰਦਾਬਾਦ, ਮੁਰਦਾਬਾਦ।
ਇਹ ਬਦਲਾ, ਇਹ ਕਹਿੰਦੇ ਨੇ ਕਿ ਬਦਲਾ ਲੱਗਦਾ ਕਿ ਆ ਬਦਲਾ ਹੈ, ਕਹਿੰਦੇ ਬਦਲਾ।
ਨਾ ਨਾ ਜੀ ਨਾ, ਕੋਈ ਬਦਲਾਅ ਨਹੀਂ ਜੀ ਕੋਈ ਵੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ ਵੀ ਸਾਡੇ ਪਿੰਡ ਮਸਾਂ ਐਸੀ ਬੰਦਿਆਂ ਨੂੰ ਮੌਕਾ ਮਿਲਿਆ ਸੀ ਵੀ ਅਸੀਂ ਸਾਡਾ ਹੈਗਾ ਬਾਬਾ ਭੀਖਨ ਸ਼ਾਹ ਸਪੋਰਟਸ ਕਲੱਬ, ਸਾਡੇ ਨਾਲ ਪਹਿਲਾਂ ਵੀ ਧੱਕਾ ਹੁੰਦਾ ਆ, ਸਾਡੇ ਨਾਲ ਹੁਣ ਵੀ ਧੱਕਾ ਹੁੰਦਾ। ਡਿੰਪੀ ਸਾਹਿਬ ਨੂੰ ਇੱਕ ਮੈਂ ਅਪੀਲ ਕਰਦਾ ਜੀ, ਅਸੀਂ ਇੱਕ ਆਮ ਜਿਹੇ ਘਰੋਂ ਆ, ਮੰਨ ਕੇ ਚੱਲੋ ਤੁਸੀਂ ਇੱਕ ਬੰਦੇ ਦੀ ਗੱਲ ਸੁਣਦੇ ਹੋ ਤੇ ਆਪ ਦਾ ਕਿੰਨਾ ਨੁਕਸਾਨ ਕਰਾ ਲੈਂਦੇ ਆ, ਵੀ ਫਿਰ ਤਾਂ ਉਹੀ ਜ਼ਰੂਰੀ ਹੋ ਗਿਆ। ਵੀ ਅੱਜ ਮੈਂ ਇਹਨਾਂ ਦੇ ਸਾਡੇ ਐਸੀ ਬੰਦਿਆਂ ਦੀਆਂ ਬਹੁਤ ਵੱਡੀਆਂ ਗਲਤੀਆਂ, ਇਹਨਾਂ ਨੂੰ ਮੈਂ ਅੱਜ ਤੋਂ 4 ਸਾਲ ਪਹਿਲਾਂ ਆਉਂਦਾ ਰਿਹਾ ਵੀ ਇਹ ਬੰਦੇ ਆਪਾਂ ਤੋਂ ਗੁਲਾਮੀ ਕਰਾਈ ਜਾਂਦੇ ਆ, ਇਹਦੇ ਬਹੁਤ ਇਹਨਾਂ ਦੀ ਮੈਂ ਮਿੰਨਤਾਂ ਕਰਦਾ, ਨਹੀਂ ਜੀ ਇਹਨਾਂ ਨੂੰ ਪਕੌੜੇ ਖਵਾ ਖਵਾ ਕੇ ਨਾ ਇਹ ਬੰਦਿਆਂ ਨੇ ਵੋਟਾਂ ਪਵਾ ਲਈਆਂ। ਸਾਡੀਆਂ ਐਸੀ ਬੰਦਿਆਂ ਦੀ ਸਭ ਤੋਂ ਵੱਡੀ ਗਲਤੀ। ਮੈਂ ਸਾਰੇ 52 ਪਿੰਡਾਂ 'ਚ ਹਲਕਾ 'ਚ ਬੇਨਤੀ ਕਰਦਾ, ਸੱਚਾਈ ਦੇ ਮਗਰ ਚੱਲੋ ਬਾਈ ਜੀ। ਅਸੀਂ ਤਾਂ ਮੈਂ ਇਹ ਆ ਨਾ, ਤੁਸੀਂ ਆਪ ਉੱਠੋ ਯਾਰ, ਕਿਉਂ ਕਿਸ ਦੇ ਮਗਰ ਲੱਗਦੇ? ਜਰਨਲ ਮੁੰਡੇ ਜਿੰਨੇ ਵੀ ਸੋਚ ਮੁੰਡੇ ਕਿਉਂ ਨਹੀਂ ਉੱਠਦੇ? ਆਹ ਅਸੀਂ ਹੁਣ ਮੁੰਡੇ ਬੰਦੇ ਠਾਏ ਆ ਸਾਡਾ ਵੀ। ਮੈਂ ਇਹੀ ਬੇਨਤੀ ਕਰਦਾ ਡਿੰਪੀ ਸਾਹਿਬ ਨੂੰ, ਤੁਸੀਂ ਇੱਕ ਬੰਦੇ ਪਿੱਛੇ ਲੱਗ ਕੇ ਆਪਦਾ ਨੁਕਸਾਨ ਨਾ ਕਰਾਓ। ਅੱਜ ਡਿੰਪੀ ਸਾਹਿਬ ਨੂੰ ਇੱਥੋਂ ਘੱਟੋ ਘੱਟ 300 350 ਵੋਟ ਦਾ ਨੁਕਸਾਨ ਪੱਕਾ, ਉਹ ਅੱਜ ਭਾਵੇਂ ਅੱਜ ਆ ਕੇ ਵੇਖ ਲਓ ਉਹਦਾ ਕਿੰਨਾ ਵਿਰੋਧ ਹੋਊਗਾ। ਠੀਕ ਆ, ਡਿੰਪੀ ਸਾਹਿਬ ਨੂੰ ਮੈਂ ਇਹੀ ਅਪੀਲ ਕਰਦਾ ਬਾਈ ਜੀ।
ਮੈਂ 95 ਤੋਂ ਖੜਾ ਸਾ ਬਾਈ ਜੀ ਡਿੰਪੀ ਢਿੱਲੋਂ ਨਾਲ, ਪਰ ਮੈਂ ਅੱਜ ਇਹਨਾਂ ਸੱਜਣਾ ਦੇ ਨਾਲ ਹੱਕ 'ਚ ਹਾਂ, ਪਰ ਮੇਰੇ ਖੁਦ ਆਪਦੀ ਨੋਹ ਦੇ ਕਾਗਜ਼ ਭਰੇ, ਨਿਸ਼ਾਨ ਨਹੀਂ ਦਿੱਤਾ ਗਿਆ। ਕਿਉਂ ਨਹੀਂ ਦਿੱਤਾ?
95 ਤੋਂ ਡਿੰਪੀ ਢਿੱਲੋਂ ਨਾਲ ਸੀ।
ਤੇ ਪਰ ਮੈਂ ਨਾ ਵੀ ਅੱਜ ਮੁਰਦਾਬਾਦ ਆ ਡਿੰਪੀ ਢਿੱਲੋਂ। ਹਾਂ, ਉਹ ਤਾਂ ਇਹਦਾ ਗਿਰੇ ਕੰਮ ਕਰ ਰਹੀ ਹੈ ਸਰਕਾਰ ਜਮਾ।
ਇਹ ਤਾਂ ਕਹਿੰਦੇ ਬਦਲਾ ਲਿਆਵਾਂਗੇ।
ਹਾਂ,
ਇਹ ਅਸੀਂ ਵੀ ਸਰਦਾਰ ਜੀ ਗੱਲ ਇਉਂ ਆ ਵੀ ਮੈਂ ਵੀ ਬੜਾ ਜੁੜਿਆ ਸੀਗਾ, ਬਹੁਤ ਜੁੜਿਆ ਰਿਹਾ ਆਪਣਾ ਬਾਈ ਡਿੰਪੀ ਜੀ ਨਾਲ, ਤਾਂ ਪਰ ਗੱਲ ਇਉਂ ਆ ਵੀ ਇਹ ਜਿਹੜਾ ਵਿੱਚ ਵਿਰੋਧ ਉੱਠ ਖੜਾ ਨਾ, ਤੇ ਇਸ ਬੰਦੇ ਨੇ ਕਰਵਾਇਆ ਗਿਆ, ਇਹਦੇ ਆਖੇ ਜ਼ਿਆਦੇ ਲੱਗਦੇ ਨਾ, ਤੇ ਇਸ ਕਰਕੇ ਅਸੀਂ ਬੇਨਤੀ ਇਹ ਕਰਦੇ ਆ ਵੀ ਇਹਨੇ ਇਹ ਫੈਸਲਾ ਲੈਣਾ ਨਹੀਂ ਸੀਗਾ, ਇਹਨੇ ਫੈਸਲਾ ਲੈਣਾ ਸੀ ਵੋਟਾਂ ਦੇ ਇਲੈਕਸ਼ਨ 'ਚ, ਵੀ ਵੋਟਾਂ ਮੈਂ ਕਿਸੇ ਇਲੈਕਸ਼ਨ ਨਹੀਂ ਲੜਦਾ ਨਾ ਤੁਹਾਡੇ ਨਾਲ ਕਰਾਂ, ਵੀ ਵੋਟਾਂ ਦੇ ਵਿੱਚ ਜਾਣੀ ਜਿਹੜਾ ਜਿੱਤ ਗਿਆ ਜੇ।
ਤੇ ਫਿਰ ਕੱਲ ਨੂੰ ਡਿੰਪੀ ਢਿੱਲੋਂ ਵੋਟਾਂ ਮੰਗਣ ਵੀ ਆਊ ਤੁਹਾਡੇ?
ਅਸੀਂ ਤਾਂ ਜੇ ਆ ਗਿਆ, ਅਸੀਂ ਸ਼ਰੇਆਮ ਸਾਡੇ ਨਾਲ ਧੱਕਾ ਹੋਇਆ, ਸਾਡਾ ਸ਼ਰੇਆਮ ਧੱਕਾ ਹੋਇਆ। ਇਹ ਸਾਡੇ ਨਾਲ ਚੌਧਰ ਜਗਾਉਣ ਚਾਹੁੰਦੇ ਆ, ਅਸੀਂ ਚੌਧਰ ਨਹੀਂ ਜਗਣ ਦੇਣੀ ਗੀ। ਹਜੇ ਮੇਰੇ ਪੁੱਤ ਨਾਲ ਪੂਰੀ ਇਹਨਾਂ ਨੇ ਲੜਾਈ ਕੀਤੀ ਆ, ਉਦੋਂ ਜਦੋਂ ਜਿੱਤੇ ਨਹੀਂ ਸੀਗੇ, ਹਾਰ ਨਹੀਂ ਸੀ ਪਾਇਆ, ਉਦੋਂ ਮੇਰੇ ਘਰੇ ਧਮਕੀਆਂ ਆਈਆਂ। ਇਹ ਤੋਂ ਬਾਅਦ ਮੇਰੇ ਘਰੇ ਧਮਕੀਆਂ ਆਉਣਗੀਆਂ, ਮੈਂ ਬੁਰੀ ਕਰੂੰਗੀ। ਸਾਡੇ ਘਰੇ ਵੋਟ ਲੈਣ ਨਾ ਆਉਣ ਬਸ।
ਦੋ ਧਮਕੀਆਂ ਮੈਨੂੰ ਦਿੱਤੀਆਂ ਉਹਨਾਂ ਨੇ ਸ਼ਰੇਆਮ।
ਕੀ ਕਹਿੰਦੇ ਸੀ?
ਉਹਨਾਂ ਨੇ ਕਹਿੰਦਾ ਤੂੰ ਤੂੰ ਘੜੀਸਾਂਗੇ ਅਸੀਂ, ਕੁੱਟਾਂਗੇ ਵੀ ਜੇ ਤੂੰ ਨਾ ਬੈਠਾ ਤਾਂ, ਕਹਿੰਦਾ ਟੈਕ ਕੇ ਬਹਿ ਜਾ ਮੈਨੂੰ ਆਂਦਾ।
ਡਿੰਪੀ ਢਿੱਲੋਂ ਦਾ ਕੱਲ ਨੂੰ ਵੋਟਾਂ ਮੰਗਣ ਵੀ ਆਊ, ਵੋਟਾਂ 'ਚ
ਕਿਉਂ ਅਸੀਂ ਕਿਉਂ ਬਾਈ ਇਹਨਾਂ ਦਾ
ਅਸੀਂ ਵੜਨ ਨਹੀਂ ਦੇਣਾ ਡਿੰਪੀ
ਨਹੀਂ ਹੋਣਾ ਇਹਨਾਂ ਤੋਂ।
ਉਹਦੇ ਹੱਸ ਕੇ ਵੋਟ ਹੈ ਨਹੀਂ ਗੀ ਇੱਥੇ, ਸਾਡੇ ਘਰੇ ਜਮਾ ਨਾ ਹੋਵੇ, ਭੁੱਲ ਕੇ ਨਾ ਆਵੇ, ਸਾਡੇ ਘਰੇ ਹੈ ਨਹੀਂ ਵੋਟ ਉਹਦੇ ਹੱਸ ਕੇ।
ਨਾ ਹੋਵੇ ਵੀਰ ਜੀ, ਡਿੰਪੀ ਢਿੱਲੋਂ ਸਾਡੇ ਪਿੰਡ ਦੇ ਵਿੱਚ ਐਂਟਰ ਨਾ ਹੋਵੇ।
ਅਸੀਂ ਵੋਟ
ਨਹੀਂ ਗਾ, ਝਾੜੂ ਵਾਲਿਆਂ ਨੇ ਕੌਣੀ ਵਾਲਾ ਮੁੰਡਾ ਵੀ ਕਿਸੇ ਨੂੰ ਸਾਥ ਨਹੀਂ ਦਿੰਦਾਗਾ। ਆ ਜਿਹੜਾ ਕੌਣੀ ਵਾਲਾ ਮੁੰਡਾ, ਮੇਰਾ ਨਾਂ ਉਹਦਾ ਨਹੀਂ ਮੈਨੂੰ ਆਉਂਦਾਗਾ। ਹਾਂ, ਉਹਨੇ ਮੈਨੂੰ ਗਈ, ਮੈਂ ਸਰਕੋ ਦੇ ਉਹਦੇ ਪੈਰਾਂ 'ਚ ਜਾ ਕੇ ਹੱਥ ਪੈਰ ਧਰੇ ਜਾ ਕੇ ਆਂਦਾ ਮੈਂ ਕਿਹੜਾ ਲਵਾਰੇ 'ਚ ਵੋਟ ਆ ਮੇਰੀ ਤੇ ਮੈਂ ਤੁਹਾਨੂੰ ਵੋਟ ਪਾ ਦਿਆਂ। ਅਸੀਂ ਆਖਿਆ ਤੈਥੋਂ ਪਤਾ ਸੀ ਵੋਟ ਨਹੀਂ ਮੰਗਣ ਆਏ ਅਸੀਂ, ਸਾਡੇ ਕਾਗਜ਼ਾਂ ਦਾ ਪੁੱਛਣ ਆਏ ਆ ਤੈਨੂੰ ਵੀ ਅਸੀਂ ਤੇ ਕਾਗਜ਼ ਸਾਡੇ ਤੂੰ ਜੇ ਕੋਈ ਮਾੜੀ ਮੋਟੀ ਉਨੀ ਨਿੱਕੀ ਹੋਈ ਕਾਗਜ਼ਾਂ 'ਚ ਤੂੰ ਕਰਵਾਉਣੀ ਆ। ਆਂਦਾ ਮੇਰਾ ਹੀ ਕਿਹੜਾ ਤੇ ਵੋਟ ਆ, ਮੈਂ ਤੁਹਾਡੇ।
ਇਲੈਕਸ਼ਨ ਹੋਣੀ ਚਾਹੀਦੀ ਹੈ ਜੀ, ਇਲੈਕਸ਼ਨ ਹੋ ਜਾਣ, ਮੈਦਾਨ ਦੇ ਵਿੱਚ ਜਿਹੜਾ ਮਰਜ਼ੀ ਨਿੱਤਰ ਜੇ, ਇਲੈਕਸ਼ਨ ਹੋ ਜਾਣ, ਪੱਕੀ ਆ ਸਾਡੀ ਸਾਰਿਆਂ ਦੀ ਵੀ ਇਲੈਕਸ਼ਨ ਹੋਣੇ ਚਾਹੀਦੇ ਆ, ਇਲੈਕਸ਼ਨ ਹੋਣੇ ਚਾਹੀਦੇ ਆ।
ਆਮ ਪਾਰਟੀ ਬਣਾਈ ਲੋਕਾਂ ਨੇ ਆਮ ਸੀ, ਪਰ ਵਿੱਚ ਗੁੰਡਾ ਫੇਰ ਵਾੜਿਆ ਗਿਆ ਜੀ। ਹਾਂ,
ਆਮ ਨਹੀਂ ਪਾਰਟੀ, ਖਾਸ ਪਾਰਟੀ ਹੈ, ਆਮ ਨਹੀਂ ਕਹਿ ਸਕਦੇ ਹੁਣ, ਖਾਸ ਪਾਰਟੀ ਹੈ।
ਕੱਲ ਨੂੰ ਵੋਟਾਂ ਮੰਗਣ ਆਉਣਗੇ ਤੁਹਾਡੇ ਪਿੰਡ?
ਬਸ ਫਿਰ ਉਹ ਜਿਹਾ ਜਵਾਬ ਦੇ ਦਿਆਂਗੇ ਜੀ, ਉਹ ਜਿਹਾ ਵਿਰੋਧ ਤਾਂ ਮਗਰੇ ਇਲੈਕਸ਼ਨ ਤਾਂ ਆਏ
ਬਿਲਕੁਲ ਬਾਈਕਾਟ ਕਰਾਂਗੇ ਅਸੀਂ, ਅਸੀਂ ਭਾਵੇਂ ਕਿਸੇ ਮਰਜ਼ੀ
ਨਾ ਜੀ, ਕੋਈ ਬੰਦਾ ਨਹੀਂ, ਅਸੀਂ ਡਿੰਪੀ ਨੂੰ ਨਾ ਅੱਜ ਵੋਟ ਪਏ, ਨਾ ਪਿੰਡ 'ਚ ਵੜ ਸਕੇ ਜੀ ਉਹ। ਅਸੀਂ ਜਮਾਂ ਵੋਟ ਨਹੀਂ ਪਾਉਣੀ, ਨਾ ਸਾਡੇ ਪਿੰਡ ਜਾ ਕੇ ਵੜੇ, ਨਾ ਵੋਟ ਪਾਉਣੀ ਹੈ ਜੀ ਅਸੀਂ।
ਜੀ।
7 ਨੰਬਰ ਵਾਰਡ ਤੋਂ ਬੰਦਾ ਚੱਕ ਕੇ ਸਾਡੇ 5 ਨੰਬਰ ਵਾਰਡ ਦੇ ਵਿੱਚ ਉਹਨਾਂ ਨੇ ਬਣਾਤਾ। ਸਾਡੇ ਮੈਂ ਅੱਜ ਵੀ ਇਹ ਗੱਲ ਦਾ ਦਾਅਵਾ ਕਰਦਾ, ਜੇ ਉਹ ਬੰਦਾ ਸਾਡੇ ਬਰਾਬਰ ਅੱਜ ਵੀ ਉੱਠੇ ਨਾ, 10 ਵੋਟਾਂ ਉਹ ਬੰਦੇ ਨੂੰ ਨਹੀਂ ਪੈਣੀਆਂ, 10 ਵੋਟਾਂ। ਇੱਕ ਬੰਦਾ ਸਿਰਫ ਪਿੰਡ ਦੇ ਵਿੱਚ ਇੱਕ ਬੰਦਾ ਆਪਣਾ ਕੁਲਦੀਪ ਜਿਹੜਾ ਭਾਊ ਆ, ਡਿਫਾਲਟਰ ਬੰਦਾ ਜੀ, ਸਾਰੇ ਪਿੰਡ ਨੂੰ ਖਰਾਬ ਕਰੀ ਜਾਂਦਾ ਉਹ।
ਲੱਗਦਾ ਵੀ ਵੋਟਾਂ ਕਰਕੇ ਭਾਈਚਾਰਕ ਸਾਂਝ ਵੀ ਖਰਾਬ ਹੋਈ ਹੈ ਪਿੰਡ ਦੀ, ਲੱਗਦਾ ਵੋਟਾਂ ਕਰਕੇ
ਸਾਂਝ ਖਰਾਬ ਹੋ ਗਈ ਜੀ। ਸਾਡਾ ਪਿੰਡ ਦਾ ਬੜਾ ਭੱਠਾ ਹੀ ਬਾਤ ਆ ਜੀ, ਜਿਹੜੀ ਸਾਂਝ ਸੀ। ਬੜੇ ਇਮਾਨਦਾਰ ਲੋਕ ਆ, ਬੜੇ ਲੜਾਈ ਤੋਂ ਬਹੁਤ ਦੂਰ ਚੱਲਦੇ ਆ, ਕੋਈ ਬੰਦਾ ਲੜਾਈ ਕਰਕੇ ਰਾਜੀ ਨਹੀਂ, ਬਹੁਤ ਆਮ ਛੋਟੇ ਬੰਦੇ ਆ ਜੀ, ਤੇ ਇਹਨਾਂ ਦਾ ਬਹੁਤ ਨੁਕਸਾਨ ਕੀਤਾ ਸਾਡਾ ਜੀ।
ਸਾਡੇ ਜੀ ਮੇਰੇ ਐਂਟੀ ਗੁਰਜੰਟ ਸਿੰਘ ਦੇ ਕਾਗਜ਼ ਰੱਦ ਹੋ ਗਏ, ਕੈਂਸਲ ਹੋ ਗਏ ਸੀਗੇ, ਰਾਤੋਂ ਰਾਤ ਇਹਨਾਂ ਨੇ ਉਹਨੂੰ ਯੋਗ ਕਰ ਲਿਆ ਜੀ। ਪਹਿਲੀ ਲਿਸਟ ਤੇ ਉਹ ਅਯੋਗ ਆਇਆ ਸੀਗਾ, ਦੂਸਰੇ ਦਿਨ ਜਿਹੜੀ ਲਿਸਟ ਲਾਈ ਉਹ ਚ ਉਹਨੂੰ ਯੋਗ ਤੇ ਲਿਸਟ ਤੇ ਸਿੱਧਾ।
ਐਸਾ ਕੀ ਹੋ ਸਕਦਾ ਵੀ ਰਾਤੋਂ ਰਾਤ ਚ ਕੀ ਹੋਇਆ?
ਆਪਸ ਚ ਰਾਤ ਨੂੰ ਆਪਦੀ ਮਿਲੀ ਭੁਗਤ ਸੀਗੀ, ਸਾਰੇ ਮੈਂਬਰ ਸਰਪੰਚ ਨੇ ਰਾਤੇ ਰਾਤ ਬਣਾ
ਰਾਤ ਨੂੰ 12-12 ਵਜੇ ਤੱਕ ਡਿੰਪੀ ਦੀ ਕੋਠੀਆਂ ਦੇ ਵਿੱਚ ਇਹ ਬਹਿੰਦੇ ਰਹੇ ਆ ਸਾਰੇ ਜਾਣੇ, ਤੇ ਸਾਰਿਆਂ ਨੂੰ ਪਤਾ ਇਹ ਗੱਲ ਦਾ, ਠੀਕ ਹੈ। ਚਾਹੇ ਇਹਨਾਂ ਦੇ ਕੈਮਰੇ ਲੱਗੇ ਆ ਘਰਾਂ ਦੇ ਮੂਹਰੇ, ਕਢਵਾ ਕੇ ਦੇਖ ਲਓ, ਰਾਤ ਨੂੰ 12-12 ਵਜੇ ਤੱਕ ਨਹੀਂ ਆਉਂਦੇ ਜੀ ਘਰੇ।
ਸਾਡੇ ਤਾਂ ਜੀ ਇਲੈਕਸ਼ਨ ਹੋਵੇ, ਅਸੀਂ ਇਲੈਕਸ਼ਨ ਕਰਕੇ ਖੁਸ਼ ਹਾਂ, ਭਾਵੇਂ ਇਹ ਜਿੱਤ ਜਾਣ ਸਾਨੂੰ।
ਹਾਂਜੀ ਹਾਂਜੀ।
ਗੱਡੀਆਂ 12 ਚ ਖੜੀਆਂ ਹੁੰਦੀਆਂ ਸੀ ਇਹਨਾਂ ਦੇ।
ਕਿਹਨਾਂ ਦੇ 12 ਚ? ਇਹਨਾਂ ਦੀਆਂ?
ਹਾਂ, ਜੋ ਸਾਡੇ ਇੱਥੋਂ ਸਰਪੰਚ ਆ।
ਜੀ ਅਸੀਂ ਕੌਣੀ ਵਾਲੇ ਮੁੰਡੇ ਕੋਲੇ ਗਏ, ਨਾ ਨੇ ਤੁਹਾਡੇ ਲਵਾਰੇ ਦੀਆਂ ਦੋ ਗੱਡੀਆਂ ਆਈਆਂ ਤੜਕੇ ਸਾਡੇ ਮੁੰਡੇ ਕੋਲੇ, ਉਹਦੀ ਮਾਂ ਨੇ ਆਖਿਆ ਸਾਨੂੰ।
ਗੱਡੀਆਂ ਜਾਂਦੀਆਂ ਸੀਗੀਆਂ ਵੀਰ ਜੀ, ਡਿੰਪੀ ਸਾਹਿਬ ਕੋਲੇ ਵੀ ਜਾਂਦੀਆਂ ਸੀ, ਉਧਰ ਵੀ ਜਾਂਦੀਆਂ ਸੀਗੀਆਂ।
ਕੀ ਮੰਗ ਆ ਜੀ ਹੁਣ ਤੁਸੀਂ ਮੰਗ ਕੀ ਕਰਦੇ ਹੋ ਪਿੰਡ ਤੌਰ ਤੇ? ਪਿੰਡ
ਅਸੀਂ ਤਾਂ ਬਾਈ ਡਿੰਪੀ ਢਿੱਲੋਂ ਨੂੰ ਇੱਕ ਗੁਜ਼ਾਰਿਸ਼ ਕਰਦੇ ਆਂ ਵੀ ਇੱਕ ਮਾੜੇ ਬੰਦੇ ਪਿੱਛੇ ਲੱਗ ਕੇ ਤੇ ਸਾਰੇ ਪਿੰਡ ਦਾ ਨੁਕਸਾਨ ਨਾ ਕਰੋ ਤੁਸੀਂ, ਠੀਕ ਆ ਨਾ? ਇੱਕ ਬੰਦਾ ਜਿਹੜੀ ਗੱਲ ਕਹਿੰਦਾ ਉਹਦੇ ਪਿੱਛੇ ਲੱਗ ਕੇ ਤੁਸੀਂ ਸਾਰੇ 80 ਭਰਾਵਾਂ ਦਾ ਤੇ ਸਾਰੇ ਪਿੰਡ ਦਾ ਨੁਕਸਾਨ ਨਾ ਕਰੋ। ਤੁਸੀਂ ਸਾਰੇ ਪਿੰਡਾਂ ਦੇ ਵਿਊ ਲੈ ਕੇ ਤੇ ਇਲੈਕਸ਼ਨ ਕਰਵਾਓ, ਫਿਰ ਪਤਾ ਲੱਗ ਜੂਗਾ ਵੀ ਕੌਣ ਜਿੱਤਦਾ ਤੇ ਕੌਣ ਹਾਰਦਾ।
ਅਸੀਂ ਆਖੀ ਜਾਂਦੇ ਵੀ ਸਾਡੇ ਪਿੰਡ 'ਚ ਨਾ ਵੜੇ ਆ ਕੇ ਡਿੰਪੀ।
ਵੀਰ ਜੀ, ਅਸੀਂ ਕਿਸੇ ਤਰ੍ਹਾਂ ਦੀ ਵੋਟ ਵੀ ਨਹੀਂ ਪਾਉਣੀਗੀ, ਨਾ ਚੇਅਰਮੈਨੀ ਦੀ, ਨਾ ਪ੍ਰਧਾਨ ਦੀ, ਨਾ ਲੀਡਰ ਦੀ, ਕਿਸੇ ਤਰ੍ਹਾਂ ਦੀ ਵੋਟ ਵੀ ਅਸੀਂ ਦੇਣੀ ਨਹੀਂ ਉਹਨਾਂ ਨੂੰ। ਡਿੰਪੀ ਢਿੱਲੋਂ ਨੂੰ ਵੋਟ ਨਹੀਂ ਅਸੀਂ ਪਾਉਣੀ, ਅਸੀਂ ਬਾਈ ਰਾਜੇ ਨੂੰ ਪਾਵਾਂਗੇ। ਬਾਈ ਰਾਜੇ ਨੇ ਬਹੁਤ ਹੀ ਜ਼ਿਆਦਾ ਸੁਣੀ ਹੈਗੀ ਗੱਲ ਪਿੰਡ ਦੀ, ਅਸੀਂ ਉਹਨੂੰ ਵੋਟ ਪਾਵਾਂਗੇ।
ਰਾਜਾ ਸਾਹਿਬ ਨੂੰ ਪਾਵਾਂਗੇ।
Dimpy Dhillon ਨੂੰ ਪਾਉਂਦੇ?
ਨਹੀਂ ਪਾਉਣੀ।
ਹਾਂਜੀ, ਕੋਈ
ਇੱਥੇ ਗੱਲ ਜੀ, ਪਰ ਗੱਲ ਉਹ ਵੀ ਇਲੈਕਸ਼ਨ ਹੋਣੇ ਚਾਹੀਦੇ ਆ। ਸਾਡੀ ਸਾਰਿਆਂ ਦੀ ਰਾਏ ਆ ਵੀ ਇਲੈਕਸ਼ਨ ਹੋਵੋ ਜਿਹੜਾ ਮੈਦਾਨ ਦੇ ਵਿੱਚ।
ਬਾਈ ਡਿੰਪੀ ਸਾਹਿਬ ਨੂੰ ਇੱਕ ਬੇਨਤੀ ਹੈ ਬਾਈ ਜੀ, ਤੁਸੀਂ ਜੇ ਆਣੇ ਸੱਚਾਈ ਮਗਰ ਜਾਂਦੇ ਹੋ ਤੇ ਇੱਕ ਵਾਰੀ ਸਾਰੇ ਪਿੰਡਾਂ 'ਚ ਇਲੈਕਸ਼ਨ ਕਰਾਓ। ਜੇ ਅੱਜ ਤੁਸੀਂ ਇਲੈਕਸ਼ਨ ਕਰਾਤਾ ਤੇ ਤੁਹਾਡੀ ਜੈ ਜੈਕਾਰ ਹੋ ਜਾਊਗੀ, ਤੁਹਾਡੇ ਨਾਲ ਖੜਾਂਗੇ ਵੀ। ਮੈਂ ਇੱਕ ਮਨ ਕਲੱਬ ਵੱਲੋਂ ਬੇਨਤੀ ਕਰਦਾ, ਸਾਡੇ ਕਲੱਬ ਨੂੰ ਜਾਣਦੇ ਵੀ ਹੈ, ਸਾਡੀ ਇੱਕ ਬੇਨਤੀ ਹੈ ਡਿੰਪੀ ਸਾਹਿਬ ਨੂੰ, ਹੱਥ ਬੰਨ੍ਹ ਕੇ ਬੇਨਤੀ, ਤੁਸੀਂ ਸਭ ਦਾ ਏਕਾ ਮੰਨੋ, ਤੁਸੀਂ ਇਲੈਕਸ਼ਨ ਜ਼ਰੂਰ ਕਰਾਓ ਪਿੰਡ 'ਚ, ਜ਼ਰੂਰ ਕਰਾਓ ਇਲੈਕਸ਼ਨ, ਬੇਨਤੀ ਆ।
ਇਲੈਕਸ਼ਨ ਹੋਣੇ ਚਾਹੀਦੇ ਜੀ, ਸਾਡੀ ਸਹਿਮਤੀ ਸਾਰੇ ਪਿੰਡ ਦੀ ਇਹੀ ਹੈ, ਬਸ ਇਲੈਕਸ਼ਨ ਹੋਣੇ ਚਾਹੀਦੇ ਆ ਜੀ। ਸਾਨੂੰ ਇਹ ਪੰਚਾਇਤ ਮਨਜ਼ੂਰ ਨਹੀਂ ਜਿਹੜੀ ਸਾਡੇ ਤੇ ਥੋਪੀ ਆ।
ਥੋਪੀ ਕੇ ਚੁਣੀ ਨਹੀਂ, ਥੋਪੀ
ਨਾ ਥੋਪੀ ਗਈ ਹੈ ਜੀ, ਧੱਕੇ ਨਾਲ ਥੋਪੀ ਗਈ ਆ। ਸਾਡੇ ਇਲੈਕਸ਼ਨ ਹੋਣੇ ਚਾਹੀਦੇ, ਸਾਡੀ ਬਸ ਇੰਨੀ ਕੁ ਬੇਨਤੀ ਹੈ। ਨਹੀਂ ਸਾਡੇ ਘਰੇ ਕੋਈ ਵੋਟਾਂ ਲੈਣ ਨਾ ਆਵੇ ਅੱਗੇ ਤੋਂ, ਕੋਈ ਵੀ ਹੋਵੇ, ਸਾਡੇ ਵੋਟਾਂ ਮੰਗਣ ਨਾ ਆਵੇ ਜੇ ਇਲੈਕਸ਼ਨ ਨਾ ਹੋਵੇ।
ਇਹ ਪਿੰਡ ਲੋਹਾਰੇ ਦੀ ਤਸਵੀਰ ਆ। ਹਾਲਾਂਕਿ ਪੰਜਾਬ ਦੇ ਬਹੁਤੇ ਪਿੰਡਾਂ ਦੀ ਤਸਵੀਰ ਜਿਹੜੀ ਹੈਗੀ ਆ ਉਹ ਸੇਮ ਆ, ਪਰ ਇਹ ਤਸਵੀਰ ਜਿਹੜੀ ਹੈਗੀ ਆ ਇਹ ਲੋਹਾਰੇ ਪਿੰਡ ਦੀ ਆ। ਇਹਨਾਂ ਵੱਲੋਂ ਕਿਹਾ ਗਿਆ ਕਿ ਇਹ ਜਿਹੜੀ ਪੰਚਾਇਤ ਆ ਉਹ ਸਾਡੇ ਤੇ ਥੋਪੀ ਗਈ ਆ, ਬਣਾਈ ਨਹੀਂ ਗਈ, ਸਰਬਸੰਮਤੀ ਨਹੀਂ, ਸਾਡੇ ਤੇ ਪੰਚਾਇਤ ਜਿਹੜੀ ਹੈਗੀ ਆ ਉਹ ਥੋਪੀ ਗਈ ਆ। ਸਿੱਧਮ ਸਿੱਧੇ ਇਲਜ਼ਾਮ ਜਿਹੜੇ ਹੈਗੇ ਨੇ ਉਹ Dimpy Dhillon ਹੋਰਾਂ ਦੇ ਉੱਪਰ ਜਿਹੜੇ ਆ ਉਹ ਲੱਗਦੇ ਨੇ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ Jass Grewal ਦਿਓ ਇਜਾਜ਼ਤ, ਧੰਨਵਾਦ ਜੀ।